ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਵੇ ਤਿਆਗ ਕੈ, ਮਾਨਸ ਸੰਧੀ ਆਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੋਏ ਭਾਏ ਵੈ ਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ। ਰੈਣ ਬਿਹਾਣੀ ਪਛਤਾਣੀ, ਉਠ ਚਲੇ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਵਾਲੇ ਕੁਲ ਆਲਮ, ਸਭ ਸ਼ਕਤੀਮਾਨ, ਗਿਆਨ ਦੇ ਅਗੰਮ ਸਾਗਰ, ਰਹਿਮਤਾਂ ਦੇ ਖਜ਼ਾਨੇ, ਬਖਸ਼ਿਸ਼ਾਂ ਦੇ ਭੰਡਾਰ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਮਿਹਰਾਮਤ ਕੀਤੀ ਹੈ, ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦੇ ਸੁਭਾਗ ਸਮੇਂ ਪ੍ਰਾਪਤ ਕਰਵਾਏ ਨੇ ਅਤੇ ਸਤਿਗੁਰ ਜੀ ਨੇ ਹਾੜ ਦੀ ਸੰਗਰਾਂਦ ਦਿਨ ਐਤਵਾਰ ਬਖਸ਼ਿਸ਼ ਕਰਕੇ ਅਸਾਂ ਸਭ ਨੂੰ ਜੀਵਨ ਦੀਆਂ ਅਮੋਲਕ ਘੜੀਆਂ ਸਫਲਾ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਕਰਵਾਇਆ ਹੈ। ਸਤਿਗੁਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਸ ਮਹੀਨੇ ਦੇ ਬਾਬਤ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਇਸ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਓ ਆਪਣੇ ਮਨ ਅਤੇ ਚਿੱਤ ਨੂੰ ਕਰੀਏ ਇਕਾਗਰ, ਕਿ ਤਾਂ ਜੋ ਸਤਿਗੁਰ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਉਪਦੇਸ਼ ਸਾਡੀ ਮੱਤ ਤੇ ਸਾਡੇ ਹਿਰਦੇ ਤੇ ਬੈਠ ਜਾਵੇ ਤੇ ਸਾਡਾ ਜੀਵਨ ਜਿਹੜਾ ਹੈ ਤਬਦੀਲ ਹੋ ਸਕੇ। ਆਓ ਆਪਣੇ ਮਨ ਅਤੇ ਚਿੱਤ ਨੂੰ ਕਰੀਏ ਇਕਾਗਰ। ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਸਾਰੇ ਹੀ ਬੜੇ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਪਾਤਸ਼ਾਹ ਬਾਰਾਂ ਮਾਹ ਸਰਲੇਖ ਹੇਠ ਦਰਜ ਕੀਤੀ ਬਾਣੀ ਜਿਨ੍ਹਾਂ ਦੇ ਵਿੱਚੋਂ ਆਪ ਜੀ ਨੇ ਅੱਜ ਦਾ ਸ਼ਲੋਕ ਆਪ ਜੀ ਨੇ ਸਰਵਣ ਕੀਤਾ, ਜਿਹਦੀ ਪੌੜੀ ਸਰਵਣ ਕੀਤੀ ਏ। ਸਤਿਗੁਰ ਪਾਤਸ਼ਾਹ ਆਰੰਭਤਾ ਦੇ ਵਿੱਚ ਹੀ ਉਪਦੇਸ਼ ਬਖਸ਼ਿਸ਼ ਕਰ ਦਿੰਦੇ ਨੇ ਕਿ ਉਪਦੇਸ਼ ਕਿਸ ਤਰ੍ਹਾਂ ਦਾ ਬਖਸ਼ਿਸ਼ ਕਰਦੇ ਨੇ। ਕਹਿੰਦੇ ਨੇ, ਆਸਾੜ ਤਪੰਦਾ ਤਿਸ ਲਗੈ, ਹਰ ਨਾਹੂ ਨਾ ਜਿਨਾ ਪਾਸ। ਆਸਾੜ ਤਪੰਦਾ ਤਿਸ ਲੱਗੈ। ਇਸ ਨੂੰ ਵਿਚਾਰਨ ਦੀ ਯਤਨ ਕਰੀਏ, ਸਤਿਗੁਰ ਪਾਤਸ਼ਾਹ ਕੀ ਰਮਜ਼ ਵਰਤਾ ਰਹੇ ਨੇ, ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਅਸਾੜ ਤਪੰਦਾ ਤਿਸ ਲੱਗੈ। ਬਾਹਰੀ ਤੌਰ ਤੇ ਆਪਾਂ ਮੌਸਮ ਦੇਖ ਰਹੇ ਹਾਂ, ਮੌਸਮ ਬੜਾ ਗਰਮ ਹੈ, ਗਰਮੀ ਵਾਲਾ ਹੈ, ਚਾਰੇ ਪਾਸੇ ਤਪਸ਼ ਹੀ ਤਪਸ਼ ਹੈ, ਗਰਮੀ ਹੀ ਗਰਮੀ ਹੈ। ਤੇ ਭਾਗਾਂ ਵਾਲਿਓ, ਇਸ ਗਰਮੀ ਤੋਂ ਬਚਣ ਦੇ ਲਈ ਨਾ ਮਨੁੱਖ ਕਈ ਯਤਨ ਕਰ ਲੈਂਦਾ ਹੈ। ਇਹ ਮਹਿੰਗੇ ਮਹਿੰਗੇ ਏਸੀ ਲਗਾ ਲੇਗਾ, ਇਹ ਹੋਰ ਕਈ ਟੈਕਨੋਲੋਜੀਆਂ ਵਰਤ ਕੇ ਇਸ ਗਰਮੀ ਤੋਂ ਬਚਣ ਦੇ ਲਈ ਅਨੇਕਾਂ ਯਤਨ ਕਰ ਲਵੇਗਾ, ਹੱਥ ਕੰਡੇ ਅਪਣਾ ਲਵੇਗਾ। ਤੇ ਸਤਿਗੁਰ ਪਾਤਸ਼ਾਹ ਬਖਸ਼ਿਸ਼ ਵਰਤਾਉਂਦੇ ਨੇ ਕਿ ਭਾਈ ਤੂੰ ਬਾਹਰੀ ਤਪਸ਼ ਨੂੰ ਮਿਟਾਉਣ ਦੇ ਲਈ ਅਨੇਕਾਂ ਯਤਨ ਕਰਕੇ ਇਸ ਤਪਸ਼ ਨੂੰ ਤੂੰ ਬੁਝਾ ਸਕਦਾ ਹੈ, ਪਰ ਜਿਹੜੀ ਤੇਰੀ ਤਪਸ਼ ਤੇਰੇ ਅੰਦਰ ਬਲ ਰਹੀ ਹੈ ਨਾ, ਤੇਰੇ ਅੰਦਰ ਤਪਸ਼ ਕਿਹੜੀ ਹੈ? ਭਾਵੇਂ ਮਨੁੱਖ ਦਾ ਜਿਹੜੇ ਤਪਸ਼ ਦੇ ਨਾਲ ਸਾਂਝ ਹੈ ਨਾ, ਇਹ ਬਚਪਨ ਤੋਂ ਹੀ ਚੱਲੀ ਆ ਰਹੀ ਹੈ। ਜਦੋਂ ਆਪਣੀ ਮਾਤਾ ਦੇ ਉਦਰ ਦੇ ਵਿੱਚ ਹੈ ਨਾ, ਉੱਥੇ ਵੀ ਤਪਸ਼ ਦੇ ਵਿੱਚ ਹੈ। ਮਾਤ ਗਰਭ ਮੈਂ ਆਪਨ ਸਿਮਰਨ ਤੇ ਤੈ ਤੁਮ ਰਾਖਣ ਹਾਰੇ, ਉਸ ਤਪਸ਼ ਦੇ ਵਿੱਚ ਰੱਖਿਆ ਕਰਨ ਵਾਲਾ ਵੀ ਉਹ ਰੱਬ ਹੈ। ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ ਸੋ ਕਿਉ ਮਨੁ ਵਿਸਾਰੀਐ। ਉੱਥੇ ਵੀ ਜਟਨ ਅਗਨ ਜਿਹੜੀ ਬਲ ਰਹੀ ਹੈ ਨਾ, ਉਹਦੇ ਵਿੱਚ ਵੀ ਰੱਖਿਆ ਉਹ ਰੱਬ ਕਰਨ ਵਾਲਾ ਹੈ। ਇਹ ਤਪਸ਼ ਦੇ ਨਾਲ ਮਨੁੱਖ ਦੀ ਸਾਂਝ ਬੜੀ ਗੂੜ੍ਹੀ ਹੈ। ਇਸ ਤਪਸ਼ ਤੋਂ ਮਾਤਾ ਦੇ ਗਰਭ ਦੇ ਵਿੱਚ ਪਰਮਾਤਮਾ ਰੱਖ ਲੈਂਦਾ ਹੈ। ਤੇ ਜਦੋਂ ਹੀ ਇਸ ਸੰਸਾਰ ਵਿੱਚ ਆਣ ਕੇ ਵਿਚਰਨਾ ਸ਼ੁਰੂ ਕਰਦਾ ਹੈ, ਤਾਂ ਵਿਚਰਦਿਆਂ ਵਿਚਰਦਿਆਂ ਇਹਦੀ ਤਪਸ਼ ਜਿਹੜੀ ਹੈ ਨਾ, ਇੱਕ ਤਪਸ਼ ਤੋਂ ਖਹਿੜਾ ਛੁੱਟਦਾ ਏ, ਫਿਰ ਤ੍ਰਿਸ਼ਨਾ ਦੀ ਅਰਸ਼ ਜਿਹੜੀ ਅਗਨ ਹੈ, ਤਪਸ਼ ਹੈ, ਉਹ ਆਣ ਕੇ ਘੇਰ ਲੈਂਦੀ ਹੈ। ਈਰਖਾ, ਨਿੰਦਿਆ, ਦਵੈਸ਼ ਦੀ ਇਹਨੂੰ ਤਪਸ਼ ਜਿਹੜੀ ਹੈ ਨਾ ਘੇਰ ਲੈਂਦੀ ਹੈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਇਹ ਕਿਉਂ ਤਪਸ਼ ਘੇਰਦੀ ਏ? ਕਿਉਂਕਿ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਮਿਲ ਜਾਏ। ਇਹ ਤਪਸ਼ ਜਿਹੜੀ ਹੈ ਨਾ, ਮਨੁੱਖ ਨੂੰ ਲਗਾਤਾਰ ਤੰਗ ਕਰਦੀ ਏ, ਪਰੇਸ਼ਾਨ ਕਰਦੀ ਰਹਿੰਦੀ ਏ। ਮਨੁੱਖ ਯਤਨ ਤਾਂ ਬੜਾ ਕਰਦਾ ਏ, ਬਾਹਰੀ ਤੌਰ ਤੇ ਮੈਂ ਠੰਡ ਹਾਸਲ ਕਰ ਲਵਾਂ, ਪਰ ਜਿਹੜੀ ਅੰਦਰ ਤਪਸ਼ ਬਲ ਰਹੀ ਹੈ ਨਾ, ਇਸ ਤੋਂ ਛੁਟਕਾਰਾ ਪਾਉਣ ਦਾ ਯਤਨ ਮਨੁੱਖ ਨੇ ਕਦੀ ਕੀਤਾ ਹੀ ਨਹੀਂ। ਆਪਾਂ ਸਵੈ ਪੜਚੋਲ ਕਰ ਲਈਏ ਕਿ ਸਤਿਗੁਰ ਪਾਤਸ਼ਾਹ ਜੀ ਸਤਿਗੁਰ ਪਾਤਸ਼ਾਹ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਨੇ, ਉਹਨੂੰ ਸਰਵਣ ਕਰ ਲਈਏ। ਇਹ ਆਪਾਂ ਗੱਲ ਕਰ ਰਹੇ ਹਾਂ ਤਪਸ਼ ਦੀ, ਕਿ ਤਪਸ਼ ਜਿਹੜੀ ਹੈ ਨਾ ਮਨੁੱਖ ਨੂੰ ਈਰਖਾ, ਨਿੰਦਿਆ, ਦਵੈਸ਼ ਦੀ ਲੱਗੀ ਹੋਈ ਏ, ਇੱਕ ਦੂਜੇ ਤੋਂ ਸਾੜੇ ਦੀ ਲੱਗੀ ਹੋਈ ਏ। ਇਹ ਤਪਸ਼ ਦੇ ਵਿੱਚ ਮਨੁੱਖ ਲਗਾਤਾਰ ਸੜਦਾ ਰਹਿੰਦਾ ਏ। ਇਸ ਤੋਂ ਬਚਣ ਦੇ ਲਈ ਮਨੁੱਖ ਨੇ ਕਦੀ ਯਤਨ ਹੀ ਨਹੀਂ ਕੀਤਾ। ਭਾਵੇਂ ਬਾਹਰੀ ਤੌਰ ਤੇ ਅਨੇਕਾਂ ਯਤਨ ਕਰ ਲਏ ਇਸਨੇ, ਅੰਦਰਲੇ ਤੌਰ ਤੇ ਇਸ ਨੂੰ ਮਿਟਾਉਣ ਦਾ ਯਤਨ ਨਹੀਂ ਕੀਤਾ, ਕਿਉਂਕਿ ਇਸ ਤਪਸ਼ ਨੂੰ ਮਿਟਾਉਣ ਦੇ ਲਈ ਨਾ ਗੁਰੂ ਦੀ ਬਾਣੀ ਪੜ੍ਹਨੀ ਪੈਂਦੀ ਏ, ਗੁਰੂ ਦੇ ਲੜ ਲੱਗਣਾ ਪੈਂਦਾ ਏ। ਤੇ ਭਾਗਾਂ ਵਾਲਿਓ, ਸਤਿਗੁਰੂ ਦੀ ਬਾਣੀ ਤੋਂ ਬਿਨਾਂ, ਸਤਿਗੁਰ ਦੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਇਸ ਤਪਸ਼ ਨੂੰ ਠੰਡਾ ਨਹੀਂ ਕਰ ਸਕਦੀ। ਸਤਿਗੁਰ ਪਾਤਸ਼ਾਹ ਅੰਮ੍ਰਿਤ ਬਾਣੀ ਵਿੱਚ ਉਪਦੇਸ਼ ਬਖਸ਼ਿਸ਼ ਕਰ ਦਿੰਦੇ ਨੇ ਕਿ ਚੰਦਨ ਚੰਦ ਨਾ ਸਰਦ ਰੁੱਤ, ਮੋਲ ਨਾ ਮਿੱਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਨੇ ਚੰਦਨ ਦਾ ਰੁੱਖ ਬੜਾ ਠੰਡਾ ਮੰਨਿਆ ਗਿਆ ਹੈ।
ਉਹਦਾ ਉਸ ਨੂੰ ਰਗੜ ਕੇ ਉਸ ਦਾ ਘੋਲ ਬਣਾ ਕੇ ਸਰੀਰ ਉੱਪਰ ਮਲ ਲੈਣਾ, ਕਹਿੰਦੇ ਬੜਾ ਠੰਡਾ ਹੁੰਦਾ ਹੈ। ਫਿਰ ਕਹਿੰਦੇ ਚੰਦਰਮਾ ਵੀ ਬੜਾ ਠੰਡਾ ਹੁੰਦਾ ਹੈ। ਫਿਰ ਸਰਦ ਰੁੱਤ ਆ ਜਾਂਦੀ ਹੈ, ਸਰਦ ਰੁੱਤ ਵੀ ਬੜੀ ਠੰਡੀ ਮਹਿਸੂਸ ਹੁੰਦੀ ਹੈ। ਕਹਿੰਦੇ ਪਰ ਇਹ ਚੀਜ਼ਾਂ ਹੋਣ ਦੇ ਬਾਵਜੂਦ ਵੀ ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟੀ ਘਾਮ, ਇਹਨਾਂ ਦੇ ਨਾਲ ਜਿਹੜੀ ਅੰਦਰ ਦੀ ਤਪਸ਼ ਹੈ ਨਾ, ਉਹ ਨਹੀਂ ਮਿਟ ਸਕਦੀ। ਉਹ ਕਿਸ ਤਰ੍ਹਾਂ ਮਿਟੇਗੀ? ਕਹਿੰਦੇ ਨੇ ਅਗਲੀ ਪੰਕਤੀ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਦਿੱਤਾ ਕਿ ਭਾਈ ਜੇਕਰ ਤੂੰ ਇਸ ਤਪਸ਼ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਏ ਕਿ ਜਿਹੜੀ ਮੇਰੇ ਅੰਦਰ ਈਰਖਾ, ਨਿੰਦਿਆ, ਦਵੈਸ਼ ਦੀ ਜਿਹੜੀ ਤਪਸ਼ ਚੱਲ ਰਹੀ ਹੈ, ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਏ, ਤਾਂ ਇੱਕ ਯਤਨ ਕਰ ਕਿ ਸੀਤਲ ਥੀਵੇ ਨਾਨਕਾ ਜਪੰਤੜੋ ਹਰ ਨਾਮ। ਜਿਹਨੇ ਉਸ ਪਰਮਾਤਮਾ ਦਾ ਨਾਮ ਜਪ ਲਿਆ ਤਾਂ ਉਹਦਾ ਹਿਰਦਾ ਵੀ ਠੰਡਾ ਹੋ ਜਾਵੇਗਾ, ਬਲ ਰਹੀ ਤਪਸ਼ ਜਿਹੜੀ ਹੈ ਨਾ ਠੰਡੀ ਹੋ ਜਾਵੇਗੀ। ਤੇ ਗੁਰੂ ਦੇ ਨਾਮ ਤੋਂ ਬਿਨਾ, ਗੁਰੂ ਦੀ ਬਾਣੀ ਤੋਂ ਬਿਨਾ ਇਹ ਤਪਸ਼ ਕਦੀ ਵੀ ਨਹੀਂ ਮਿਟ ਸਕਦੀ। ਤੇ ਭਾਗਾਂ ਵਾਲਿਓ, ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਤਤੀ ਤਵੀ ਤੇ ਬੈਠਿਆਂ ਹੋਇਆਂ ਵੀ ਇੱਕਦਮ ਸ਼ਾਂਤ ਨੇ, ਠੰਡੇ ਨੇ। ਮੁਰਤਜ਼ਾ ਖਾਂ ਤਪ ਰਿਹਾ ਏ, ਪ੍ਰਿਥੀ ਚੰਦ ਤਪ ਰਿਹਾ ਏ, ਜਹਾਂਗੀਰ ਤਪ ਰਿਹਾ ਏ, ਗੁਰਦਿੱਤਾ ਭੜਪੁੰਜਾ ਤਪ ਰਿਹਾ ਏ, ਗਰਮ ਰੇਤ ਤਪ ਰਹੀ ਏ, ਤਤੀ ਤਵੀ ਤਪ ਰਹੀ ਏ, ਦੇਗਾ ਪਾਣੀ ਦੇ ਨਾਲ ਉਬਾਲੇ ਖਾ ਰਿਹਾ ਏ, ਉਹ ਵੀ ਤਪ ਰਿਹਾ ਏ, ਥੱਲੇ ਬਲ ਰਹੀ ਅੱਗ ਵੀ ਤਪ ਰਹੀ ਏ। ਤੇ ਜੇਕਰ ਇਹਨਾਂ ਦੇ ਵਿੱਚੋਂ ਜੇਕਰ ਜੇਕਰ ਕੋਈ ਠੰਡਾ ਹੈ, ਉਹ ਕੇਵਲ ਤਾਂ ਕੇਵਲ ਗੁਰੂ ਅਰਜਨ ਦੇਵ ਮਹਾਰਾਜ। ਆਖੋ ਸਤਿਨਾਮ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਇੱਕਦਮ ਸ਼ਾਂਤ ਨੇ, ਇੱਕਦਮ ਠੰਡੇ ਨੇ। ਭਾਵੇਂ ਵੈਰੀਆਂ ਨੇ ਅਨੇਕਾਂ ਯਤਨ ਕੀਤੇ, ਬੜੇ ਯਤਨ ਕੀਤੇ ਸਤਿਗੁਰੂ ਪਾਤਸ਼ਾਹ ਜੀ ਦੀ ਜਿਹੜੀ ਅੰਦਰ ਦੀ ਜਿਹੜੀ ਠੰਡ ਨੂੰ ਦੁਬਾਰਾ ਠੰਡ ਨੂੰ ਖਤਮ ਕਰਨ ਦੇ ਲਈ, ਤਪਸ਼ ਦੇ ਰੂਪ ਦੇ ਵਿੱਚ ਤਬਦੀਲ ਕਰਨ ਦੇ ਲਈ, ਪਰ ਉਹ ਵੈਰੀ ਹਾਰ ਗਏ।
ਤੇ ਜੇਕਰ ਥੋੜੇ ਹੋਰ ਪਿੱਛੇ ਜਾਂਦੇ ਹਾਂ ਤਾਂ ਹਰਨਾਖਸ਼, ਹਰਨਾਖਸ਼ ਵੀ ਤਪ ਰਿਹਾ ਏ ਕਿ ਮੇਰਾ ਪੁੱਤਰ ਪ੍ਰਹਿਲਾਦ ਜਿਹੜਾ ਏ ਇਹ ਮੇਰੇ ਕਹਿਣੇ ਦੇ ਵਿੱਚ ਨਹੀਂ, ਮੈਂ ਚਾਹੁੰਦਾ ਹਾਂ ਕਿ ਇਹ ਮੇਰੀ ਭਗਤੀ ਕਰੇ, ਮੇਰਾ ਨਾਮ ਧਿਆਵੇ। ਤੇ ਪ੍ਰਹਿਲਾਦ ਉਸ ਰੱਬ ਨੂੰ ਮੰਨਣ ਵਾਲਾ ਹੈ। ਕਿੰਨੇ ਯਤਨ ਕੀਤੇ ਉਸ ਹਰਨਾਕਸ਼ ਨੇ ਪ੍ਰਹਿਲਾਦ ਨੂੰ ਮਾਰਨ ਦੇ ਲਈ। ਕਦੀ ਕਹਿ ਦਿੰਦਾ ਏ ਅੱਗ ਦੇ ਵਿੱਚ ਬੈਠ ਜਾ, ਕਦੀ ਕਹਿ ਦਿੰਦਾ ਏ ਗਰਮ ਥੰਮ ਨੂੰ ਜੱਫਾ ਪਾ ਲੈ। ਕਹਿਣ ਤੋਂ ਭਾਵ ਕਿ ਜਿਹੜੇ ਉਸ ਰੱਬ ਦੇ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਏ ਹੁੰਦੇ ਨੇ, ਉਹਨਾਂ ਦੀ ਅੰਦਰ ਦੀ ਜਿਹੜੀ ਠੰਡ ਹੈ ਨਾ, ਅੰਦਰ ਦਾ ਸੰਤੋਖ, ਅੰਦਰ ਦਾ ਠੰਡ, ਕਦੀ ਵੀ ਤਪਸ਼ ਦੇ ਰੂਪ ਦੇ ਵਿੱਚ ਤਬਦੀਲ ਨਹੀਂ ਹੋ ਸਕਦੀ। ਕਹਿਣ ਤੋਂ ਭਾਵ ਕਿ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਇਹ ਉਪਦੇਸ਼ ਕੀਤਾ ਹੈ ਕਿ ਭਾਈ ਜੇਕਰ ਤੂੰ ਚਾਹੁੰਦਾ ਹੈ ਕਿ ਆਪਣੇ ਅੰਦਰ ਦੀ ਤਪਸ਼ ਨੂੰ ਮੈਂ ਖਤਮ ਕਰ ਲਵਾਂ, ਤੇ ਤਪਸ਼ ਨੂੰ ਖਤਮ ਕਰਨ ਦੇ ਲਈ ਤੈਨੂੰ ਉਸ ਰੱਬ ਦਾ, ਉਸ ਪਰਮਾਤਮਾ ਦਾ ਨਾਮ ਜਪਣਾ ਪਵੇਗਾ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਕਿ ਹਰ ਨਾਹੁ ਨਾ ਜਿੰਨਾ ਪਾਸ, ਕਿ ਜਿਨ੍ਹਾਂ ਦਾ ਉਸ ਪਰਮਾਤਮਾ ਦੇ ਨਾਲ ਕੋਈ ਨੇਹ ਨਹੀਂ, ਕੋਈ ਪਿਆਰ ਨਹੀਂ, ਉਹ ਤਪਦੇ ਹੀ ਰਹਿੰਦੇ ਨੇ, ਸਾਰੀ ਉਮਰ ਆਪਣੀ ਇਸੇ ਤਪਸ਼ ਵਿੱਚ ਕੱਢ ਦਿੰਦੇ ਨੇ। ਅਸਾੜ ਤਪੰਦਾ ਤਿਸ ਲੱਗੈ, ਉਹਨਾਂ ਨੂੰ ਮਹਿਸੂਸ ਹੁੰਦੀ ਹੈ ਤਪਸ਼ ਜਿਹੜੇ ਉਸ ਰੱਬ ਤੋਂ ਵਿਛੜੇ ਹੋਏ ਨੇ। ਹਰ ਨਾਹੁ ਨ ਜਿਨਾ ਪਾਸ, ਕਹਿੰਦੇ ਨੇ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਕਹਿੰਦੇ ਨੇ ਉਸ ਜਗ ਜੀਵਨ ਨੂੰ, ਇਸ ਜਗਤ ਨੂੰ ਜੀਵਨ ਦੇਣ ਵਾਲਾ ਉਹ ਕਿਹੜਾ ਹੈ? ਉਹ ਰੱਬ, ਉਹ ਪਰਮਾਤਮਾ, ਹੋਰ ਕੋਈ ਨਹੀਂ। ਪੂਰੇ ਜਗਤ ਨੂੰ ਜੀਵਨ ਦੇਣ ਵਾਲਾ ਕਹਿੰਦੇ ਨੇ ਉਹ ਪੁਰਖ, ਉਹ ਪਰਮਾਤਮਾ, ਉਸ ਨੂੰ ਤਿਆਗ ਕੇ ਮਨੁੱਖ ਵੱਖ-ਵੱਖ ਥਾਵਾਂ ਤੇ ਜਾ ਕੇ ਸੰਧੀ ਪਾ ਕੇ ਬੈਠ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਹੋਰ ਸੰਸਾਰ ਦੇ ਜਿਤਨੇ ਮਰਜ਼ੀ ਯਤਨ ਕਰ ਲੈ, ਕਦੇ ਕਿਤੇ ਜਾ ਕੇ ਨੱਕ ਰਗੜ ਲੈ, ਕਦੇ ਕਿਤੇ ਜਾ ਕੇ ਸਿਰ ਝੁਕਾ ਲੈ, ਕਹਿੰਦੇ ਨੇ ਕਿ ਪਰ ਜਿਤਨਾ ਚਿਰ ਤੂੰ ਉਸ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਸਾਂਝ ਨਹੀਂ ਨਾ ਪਾਉਂਦਾ, ਜਗ ਜੀਵਨ ਨੂੰ ਆਪਣੇ ਹਿਰਦੇ ਅੰਦਰ ਨਹੀਂ ਵਸਾਉਂਦਾ, ਉਤਨਾ ਚਿਰ ਤੇਰੇ ਹਿਰਦੇ ਦੀ ਤਪਸ਼ ਕਦੀ ਨਹੀਂ ਮਿਟ ਸਕਦੀ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ, ਬਾਕੀ ਸਾਰੀਆਂ ਸੰਧੀਆਂ ਛੱਡ ਦੇ, ਸਾਰੀਆਂ ਆਸਾਵਾਂ ਛੱਡ ਦੇ, ਕੇਵਲ ਉਸ ਰੱਬ ਨੂੰ, ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਸਾਂਝ ਪਾ ਲੈ, ਉਸ ਨੂੰ ਹਿਰਦੇ ਅੰਦਰ ਵਸਾ ਲੈ। ਦੋਏ ਭਾਏ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ। ਸਤਿਗੁਰ ਪਾਤਸ਼ਾਹ ਅਗਲੀ ਪੰਕਤੀ ਵਿੱਚ ਸਮਝਾਉਣਾ ਕਰਦੇ ਨੇ ਕਿ ਇਹ ਦੁਚਿੱਤੀ ਜਿਹੜਾ ਦੁਚਿੱਤੀ ਜਿਹੜਾ ਮਨ ਲਈ ਫਿਰਦਾ ਹੈ ਨਾ ਤੂੰ, ਦੋਏ ਭਾਏ ਵਿਗੁਚੀਐ ਗਲ ਪਈ ਸੋ ਜਮ ਕੀ ਫਾਂਸ, ਜੇਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆਸ। ਅਗਲੀ ਪੰਕਤੀ ਵਿੱਚ ਨਿਵਾਰਨਾ ਕਰ ਦਿੱਤਾ ਕਿ ਭਾਈ ਜੇਕਰ ਜੇਹਾ ਬੀਜੇ ਸੋ ਲੁਣੈ ਕਰਮ, ਜੇਹਾ ਬੀਜੇ ਸੋ ਲੁਣੈ ਮੱਥੇ ਜੋ ਲਿਖਿਆਸ, ਕਿ ਭਾਈ ਜਿਸ ਤਰ੍ਹਾਂ ਦਾ ਤੂੰ ਬੀਜ ਬੀਜੇਗਾ ਨਾ, ਇਸ ਤਰ੍ਹਾਂ ਦਾ ਤੈਨੂੰ ਫਲ ਮਿਲੇਗਾ। ਜਿਸ ਤਰ੍ਹਾਂ ਦਾ ਤੂੰ ਬੀਜ ਬੀਜੇਗਾ ਉਸੇ ਤਰ੍ਹਾਂ ਤੈਨੂੰ ਫਲ ਮਿਲੇਗਾ। ਜੇਕਰ ਤੂੰ ਕਹੇ ਮੈਂ ਜ਼ਮੀਨ ਵਿੱਚ ਕਣਕ ਬੀਜੀ ਹੈ ਤੇ ਮੈਂ ਝੋਨਾ ਹਾਸਲ ਕਰ ਲਵਾਂ, ਨਹੀਂ, ਇਹ ਨਹੀਂ ਹੋ ਸਕਦਾ। ਜੇਕਰ ਇਸ ਸਰੀਰ ਵਿੱਚ, ਇਸ ਮੱਤ ਵਿੱਚ, ਹਿਰਦੇ ਅੰਦਰ, ਹਿਰਦੇ ਰੂਪੀ ਖੇਤ ਦੇ ਵਿੱਚ ਜੇਕਰ ਤੂੰ ਈਰਖਾ, ਨਿੰਦਿਆ, ਦਵੈਸ਼ ਇਹੋ ਜਿਹੀ ਚੀਜ਼ਾਂ, ਮਾੜੇ ਕੰਮ, ਮਾੜੇ ਕਹਿ ਲਓ ਕਿ ਔਗਣ ਜਿਹੜੇ ਨੇ ਉਹ ਤੂੰ ਬੀਜੇ ਹੋਏ ਨੇ, ਤੇ ਤੂੰ ਕਵੇਂ ਕਿ ਮੈਂ ਗੁਣ ਹਾਸਲ ਕਰ ਲਵਾਂ, ਇਹ ਨਹੀਂ ਹੋ ਸਕਦਾ। ਕਿਉਂਕਿ ਖੇਤ ਸਰੀਰ ਚੋਂ ਬੀਜੀਏ ਸੋ ਅੰਤ ਖਲੋਆ ਆਏ। ਮਨ ਹਾਲੀ ਕਿਰਸਾਣੀ ਕਰਨੀ ਸਰਬ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਦੇਸ। ਕਹਿੰਦੇ ਨੇ ਮਨ ਹਾਲੀ ਕਿਰਸਾਣੀ ਕਰਨੀ, ਇਸ ਮਨ ਨੂੰ ਸੰਬੋਧਨ ਕਰਦੇ ਆ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਤੂੰ ਕਿਰਸਾਨ ਹੈ, ਇੱਕ ਕਿਰਸਾਨ ਕਿਰਸਾਨੀ ਕਰਦਾ ਹੈ ਨਾ, ਇਸੇ ਤਰ੍ਹਾਂ ਮਨੁੱਖ ਤੂੰ ਯਤਨ ਕਰ ਪਰਮਾਤਮਾ ਨੂੰ ਜਪਣ ਦਾ, ਮਿਹਨਤ ਕਰ। ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ, ਮਿਹਨਤ ਦੇ ਨਾਲ, ਸਰਮ ਕਹਿੰਦੇ ਨੇ ਮਿਹਨਤ ਨੂੰ, ਮਿਹਨਤ ਕਰ, ਮਿਹਨਤ ਰੂਪੀ ਇਸ ਨੂੰ ਪਾਣੀ ਲਗਾ, ਹਿਰਦੇ ਰੂਪੀ ਖੇਤ ਨੂੰ ਪਾਣੀ ਲਗਾ ਇਸ ਨੂੰ।
ਕਹਿੰਦੇ ਨਾਮ ਬੀਜ, ਨਾਮ ਦਾ ਬੀਜ ਪਾ ਫਿਰ। ਜਦੋਂ ਇਸ ਖੇਤ ਨੂੰ, ਹਿਰਦੇ ਰੂਪੀ ਖੇਤ ਨੂੰ ਪਾਣੀ ਲਗਾ ਲਵੇਗਾ ਨਾ, ਫਿਰ ਨਾਮ ਬੀਜ ਇਹਦੇ ਅੰਦਰ, ਫਿਰ ਸੰਤੋਖ ਰੂਪੀ ਸੁਹਾਗਾ ਮਾਰ ਦੇ। ਰੱਖ ਗਰੀਬੀ ਵੇਸ, ਉਸ ਪਰਮਾਤਮਾ ਦੇ ਪ੍ਰਤੀ ਇਤਨਾ ਗਰੀਬ ਹੋ ਜਾ, ਇਤਨਾ ਗਰੀਬ ਹੋ ਜਾ ਕਿ ਸਤਿਗੁਰ ਦੇ ਅੱਗੇ ਖਲੋ ਕਰਕੇ ਨਾ ਹੱਥ ਜੋੜ ਕੇ ਕਹਿ ਦੇ, ਇੱਕ ਗੱਲ ਕਹਿ ਦੇ ਕਿ ਹਮ ਭੀਖ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਉਹ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਤਾ। ਭਾਵੇਂ ਤੇਰੇ ਕੋ ਸੰਸਾਰਿਕ ਤੌਰ ਤੇ ਅਨੇਕਾਂ ਧਨ ਦੌਲਤ ਹੈ, ਬੈਂਕ ਬੈਲੈਂਸ ਬੜਾ ਵੱਡਾ ਹੈ, ਰੁਪਇਆ ਪੈਸਾ ਬੜਾ ਵੱਡਾ ਹੈ ਤੇਰੇ ਕੋਲ, ਪਰ ਜਿਤਨਾ ਚਿਰ ਤੇਰੇ ਹਿਰਦੇ ਦੇ ਅੰਦਰ ਨਾਮ ਬਾਣੀ ਨਹੀਂ, ਪਰਮਾਤਮਾ ਦੇ ਪ੍ਰਤੀ ਪਿਆਰ ਨਹੀਂ, ਤੂੰ ਗਰੀਬ ਹੈ। ਰੱਖ ਗਰੀਬੀ ਵੇਸ। ਇੱਥੇ ਜੁਗਤੀ ਸਤਿਗੁਰੂ ਨੇ ਦੱਸੀ ਹੈ ਕਿ ਇਹ ਥੋੜੀ ਨਾ ਕਿ ਆਪਾਂ ਬਾਹਰੀ ਤੌਰ ਤੇ ਆਪਾਂ ਕੱਪੜੇ ਉਹੋ ਜਿਹੇ ਪਾ ਲਓ, ਵੇਖਣ ਦੇ ਵੇਖਣ ਵਾਲੇ ਨੂੰ ਗਰੀਬ ਜਾਪੇ, ਨਹੀਂ, ਅੰਦਰੋਂ ਗਰੀਬ ਬਣਨ ਦੀ ਸਤਿਗੁਰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਅੰਦਰੋਂ ਗਰੀਬ ਬਣ ਕਿ ਵਾਕਿਆ ਤੂੰ ਮੈਂ ਗਰੀਬ ਹਾਂ। ਗਰੀਬ ਕਿੱਧਰੋਂ ਹੋਣਾ ਹੈ? ਸਤਿਗੁਰੂ ਦੇ ਨਾਮ ਦੇ ਪ੍ਰਤੀ। ਸਤਿਗੁਰੂ ਜੀ ਮੈਂ ਗਰੀਬ ਹਾਂ, ਕਿਰਪਾ ਕਰਕੇ ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਅੱਗੇ ਸਤਿਗੁਰ ਪਾਤਸ਼ਾਹ ਫਰਮਾਉਂਦੇ ਨੇ, ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਕਹਿੰਦੇ ਤੇਰੀ ਜ਼ਿੰਦਗੀ ਦੇ ਵਿੱਚ ਦਿਨ ਆਉਂਦੇ ਨੇ, ਰਾਤ ਆਉਂਦੀਆਂ ਨੇ, ਬੀਤ ਜਾਂਦੀਆਂ ਨੇ। ਕਹਿੰਦੇ ਰੈਣ ਵਿਹਾਣੀ ਪਛਤਾਣੀ, ਤੂੰ ਪਛਤਾਉਣਾ ਹੈ। ਪਛਤਾਉਣਾ ਕਿਉਂ ਹੈ? ਉੱਠ ਚੱਲੀ ਗਈ ਨਿਰਾਸ। ਜੋ ਤੂੰ ਉੱਠ ਕੇ ਚਲਾ ਜਾਂਦਾ ਹੈ ਨਾ, ਭਾਵ ਤੇਰੀ ਤੇਰਾ ਅੰਤਿਮ ਸਮਾਂ ਆ ਜਾਂਦਾ ਹੈ, ਪਰਮਾਤਮਾ ਦੇ ਦਰਗਾਹ ਦੇ ਵਿੱਚ ਜਾ ਕੇ ਤੈਨੂੰ ਪਛਤਾਉਣਾ ਪੈਂਦਾ ਹੈ। ਜੋ ਤੇਰਾ ਲੇਖਾ ਜੋਖਾ ਹੁੰਦਾ ਹੈ ਨਾ, ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਜੋ ਧਰਮ ਰਾਜ ਤੇਰਾ ਲੇਖਾ ਜੋਖਾ ਕਰਦਾ ਹੈ ਨਾ, ਫਿਰ ਤੈਨੂੰ ਪਛਤਾਉਣਾ ਪੈਂਦਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਹਿੰਦੇ ਨੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਨਾ ਉਸ ਪਰਮਾਤਮਾ ਵਾਹਿਗੁਰੂ ਨੂੰ ਭੇਟ ਲਿਆ, ਉਹਦਾ ਨਾਮ ਜਪ ਲਿਆ, ਦਰਗਹਿ ਹੋਏ ਖਲਾਸ, ਪਰਮਾਤਮਾ ਵਾਹਿਗੁਰੂ ਦੇ ਦਰਗਾਹ ਦੇ ਵਿੱਚ ਖਲਾਸੀ ਹਾਸਲ ਕਰ ਲਈ।
ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪਰਮਾਤਮਾ ਜੀ ਕਿਰਪਾ ਕਰੋ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਦਰਸ਼ਨਾਂ ਦੀ ਪਿਆਸ, ਦਰਸ਼ਨਾਂ ਦੀ ਤਾਂਘ ਆਪਣੇ ਹਿਰਦੇ ਦੇ ਅੰਦਰ ਪੈਦਾ ਕਰ, ਅਰਦਾਸ ਕਰ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹੋਰ ਦੂਜਾ ਕੋਈ ਨਹੀਂ, ਹੇ ਪਰਮਾਤਮਾ ਜੀ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ ਹੈ। ਨਾਨਕ ਦੀ ਅਰਦਾਸ ਇਹੀ ਹੈ, ਮਨੁੱਖ ਦੀ ਅਰਦਾਸ ਵੀ ਇਹੀ ਹੋਣੀ ਚਾਹੀਦੀ ਏ ਕਿ ਹੇ ਪਰਮਾਤਮਾ ਜੀ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਸਹਾਰਾ, ਕਿਰਪਾ ਕਰੋ, ਆਪਣੇ ਦਰਸ਼ਨ ਦੀ ਤਾਂਘ ਬਖਸ਼ੋ, ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ, ਤਾਂ ਜੋ ਸਾਡੇ ਵੀ ਲੋਕ ਅਤੇ ਪਰਲੋਕ ਸੁਹੇਲੇ ਬਣ ਜਾਵਣ। ਤੇ ਅੰਤਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਅੰਤਲੀ ਪੰਕਤੀ ਵਿੱਚ ਸਤਿਗੁਰੂ ਜੀ ਨੇ ਅਸਾੜ ਸੁਹੰਦੇ ਦੀ ਗੱਲ ਕੀਤੀ ਹੈ। ਸੁਹੰਦਾ, ਜਿੱਥੇ ਆਪਾਂ ਗੱਲ ਪਹਿਲਾਂ ਗੱਲ ਕੀਤੀ ਸੀ ਤਪੰਦਾ, ਫਿਰ ਗੱਲ ਗੱਲ ਕਰਤੀ ਸਤਿਗੁਰੂ ਜੀ ਨੇ ਸੁਹੰਦੇ ਦੀ। ਇਹਨਾਂ ਦੋਨਾਂ ਦੇ ਵਿੱਚ ਜੋ ਤਪੰਦੇ ਤੋਂ ਸ਼ੁਰੂ ਹੋ ਕਰਕੇ ਮਨੁੱਖ ਯਤਨ ਕਰਕੇ, ਮਿਹਨਤ ਕਰਕੇ, ਉਸ ਰੱਬ ਦੇ ਨਾਮ ਦੇ ਨਾਲ ਸਾਂਝ ਪਾ ਕੇ, ਆਪਣੇ ਅੰਦਰ ਦੀ ਤਪਸ਼ ਨੂੰ ਮਿਟਾ ਕਰਕੇ ਫਿਰ ਉਹ ਸੁਹੰਦਾ ਬਣ ਜਾਂਦਾ ਹੈ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਜਿਹੜੇ ਅੰਦਰ ਪਰਮਾਤਮਾ ਵਾਹਿਗੁਰੂ ਦੇ ਨਾਮ ਰੂਪੀ ਚਰਨ ਵਸ ਜਾਂਦੇ ਨੇ, ਕਹਿੰਦੇ ਨੇ ਉਹ ਸੁਹੰਦੇ ਬਣ ਜਾਂਦੇ ਨੇ। ਉਹਨਾਂ ਵਾਸਤੇ ਤੇ ਬਾਹਰੀ ਤਪਸ਼ ਤਾਂ ਵੱਖਰੀ ਗੱਲ ਹੈ, ਅੰਦਰ ਦੀ ਤਪਸ਼ ਜਿਹੜੀ ਹੈ ਨਾ ਉਹ ਸ਼ਾਂਤ ਹੋ ਜਾਂਦੀ, ਉਹ ਸੁਹੰਦੇ ਬਣ ਜਾਂਦੇ ਨੇ। ਸੋ ਗੁਰਮੁਖੋ ਪਿਆਰਿਓ, ਸਤਿਗੁਰ ਪਾਤਸ਼ਾਹ ਜੀ ਨੇ ਅੱਜ ਦੇ ਉਪਦੇਸ਼ ਦੇ ਵਿੱਚ, ਅੱਜ ਦੇ ਮਹੀਨੇ ਦੇ ਸ਼ਬਦ ਦੇ ਵਿੱਚ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਭਾਈ ਆਪਣੇ ਅੰਦਰ ਦੀ ਤਪਸ਼ ਨੂੰ ਮਿਟਾ, ਆਪਣੇ ਅੰਦਰੋਂ ਈਰਖਾ, ਨਿੰਦਿਆ, ਦਵੈਸ਼, ਨਿੰਦਿਆ, ਚੁਗਲੀ, ਇਹੋ ਜਿਹੇ ਜਿਹੜੇ ਔਗਣ ਨੇ ਤੇਰੇ ਅੰਦਰ, ਇਹਨਾਂ ਤੋਂ ਦੂਰੀ ਬਣਾ ਕੇ ਇਹਨਾਂ ਨੂੰ ਮਿਟਾਉਣ ਦਾ ਯਤਨ ਕਰ। ਇਹ ਮਿਟਣਗੇ ਤਾਂ ਜੇਕਰ ਤੂੰ ਉਸ ਪਰਮਾਤਮਾ ਦੇ ਨਾਲ, ਵਾਹਿਗੁਰੂ ਦੇ ਨਾਲ ਸਾਂਝ ਪਾਵੇਗਾ। ਕਿਉਂਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਕਹਿੰਦੇ ਜੀਅੜਾ ਅਗਨ ਬਰਾਬਰ ਤਪੈ। ਜਿਹੜੀ ਜਿੰਦ ਹੈ ਨਾ, ਦਿਨ ਰਾਤ ਅਗਨ ਦੇ ਵਿੱਚ ਤਪ ਰਹੀ ਹੈ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਅੰਦਰ ਜਿਹੜੀ ਕੈਂਚੀ ਚੱਲ ਰਹੀ ਹੈ ਨਾ, ਸਭ ਕੁਝ ਕੱਟੀ ਜਾ ਰਹੀ ਹੈ। ਪਰਮਾਤਮਾ ਦੇ ਅਤੇ ਤੇਰੇ ਵਿੱਚ ਜਿਹੜੀ ਪਿਆਰ ਦੀ ਡੋਰ ਹੈ, ਇਹਦੀ ਕਾਂਤੀ ਕੱਟੀ ਜਾ ਰਹੀ ਹੈ। ਭੀਤਰ ਵਗੈ ਕਾਤੀ, ਕਹਿੰਦੇ ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਦਿਨ ਰਾਤ ਸੁੱਖ ਤਾਂ ਹਾਸਲ ਹੁੰਦਾ ਹੈ ਜਦੋਂ ਅਸੀਂ ਉਸ ਪ੍ਰਣਵਤ ਦੇ ਨਾਲ, ਉਸ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦੇ ਹਾਂ। ਸੋ ਗੁਰਮੁਖੋ ਪਿਆਰਿਓ, ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਸਾਡੇ ਹਿਰਦੇ ਅੰਦਰ ਵੀ ਨਾਮ ਰੂਪੀ ਜਿਹੜੀ ਠੰਡ ਹੈ ਉਹ ਵਰਤ ਜਾਵੇ। ਸਾਡੇ ਅੰਦਰ ਜਿਹੜੀ ਤਪਸ਼ ਹੈ, ਈਰਖਾ, ਨਿੰਦਿਆ, ਦਵੈਸ਼ ਦੀ ਇਹੋ ਜਿਹੀ ਜਿਹੜੀ ਤਪਸ਼ ਹੈ, ਇਹ ਮਿਟ ਜਾਵੇ। ਇਹ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਜਿੱਥੇ ਆਪਣੀ ਅਰਦਾਸ ਕਰਨੀ ਹੈ ਤੇ ਦਾਸ ਦੀ ਵੀ ਅਰਦਾਸ ਕਰਨੀ ਕਿ ਸਤਿਗੁਰ ਪਾਤਸ਼ਾਹ ਕਿਰਪਾ ਕਰਕੇ ਅੱਗੇ ਤੋਂ ਮਿਹਰਾਂ ਭਰੇ ਹੱਥ ਰੱਖ ਕੇ ਆਪਣੇ ਚਰਨਾਂ ਕਮਲਾਂ ਦੀ ਸੇਵਾ ਲੈਣ। ਸੋ ਅਸੀਸ ਬਖਸ਼ਣਾ ਤੇ ਕਥਾ ਕਰਨ ਦੀ ਜਾਚ ਆਵੇ ਜਾਵੇ ਜੀ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।